ਲੋਕ ਭਲਾਈ ਦੇ ਕੰਮਾਂ ਦੇ ਵਿੱਚ ਹਮੇਸ਼ਾ ਸਰਗਰਮ ਰਹਿਣ ਵਾਲੇ ਇਲਾਕੇ ਦੇ ਮਾਹਰ ਡਾਕਟਰਾਂ ਦੇ ਵਿੱਚੋਂ ਵੱਡਾ ਨਾਮ ਡਾਕਟਰ ਗੁਰਦੀਪ ਸਿੰਘ ਸੋਹੀ। ਤੁਸੀਂ ਉਪਰਾਲੇ ਕਰਦੇ ਆ, ਪਹਿਲਾਂ ਵੀ ਲੋਕ ਭਲਾਈ ਦੇ ਜਿਹੜੇ ਉਪਰਾਲੇ ਕੀਤੇ ਆ, ਤੇ ਅੱਜ ਕਿਹੜਾ ਨਵਾਂ ਉਪਰਾਲਾ ਲੈ ਕੇ ਆਏ ਜਿਹੜੇ
ਤੇ ਆਹ ਇੱਕ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਹਰ ਸ਼ਨੀਵਾਰ ਨੂੰ 11 ਤੋਂ ਲੈ ਕੇ 1 ਵਜੇ ਤੱਕ ਫ੍ਰੀ ਮੈਡੀਕਲ ਕੰਸਲਟੇਸ਼ਨ ਦਿੱਤੀ ਜਾਵੇਗੀ। ਸ਼ੂਗਰ ਦੇ ਮਰੀਜ਼ ਜੇ ਸ਼ੁੱਕਰਵਾਰ ਨੂੰ ਆਪਣੀ ਫਾਸਟਿੰਗ ਸ਼ੂਗਰ, ਖਾਲੀ ਪੇਟ ਵਾਲੀ ਸ਼ੂਗਰ ਕਰਾ ਲੈਣਗੇ ਤੇ ਉਹ ਫਿਰ ਸ਼ਨੀਵਾਰ ਨੂੰ ਡਾਕਟਰ ਸਾਹਿਬ ਨੂੰ ਦਿਖਾ ਕੇ ਆਪਣਾ ਰਾਏ ਮਸ਼ਵਰਾ ਲੈ ਸਕਦੇ ਨੇ। ਸਾਰੇ ਮਰੀਜ਼ ਐਸੇ ਨੇ ਜਿਨ੍ਹਾਂ ਨੂੰ ਆਪਣੇ ਸਰੀਰ ਬਾਰੇ, ਆਪਣੀ ਸਿਹਤ ਬਾਰੇ ਕਈ ਸਵਾਲ ਹੁੰਦੇ ਹੈ, ਕਈ ਸ਼ੰਕਾਵਾਂ ਹੁੰਦੀਆਂ ਤੇ ਕਈ ਪੁਰਾਣੀ ਬਿਮਾਰੀ ਵਾਲੇ ਬਲੱਡ ਪ੍ਰੈਸ਼ਰ ਦੇ, ਸ਼ੂਗਰ ਦੇ ਮਰੀਜ਼ ਹੈ, ਜਿਨ੍ਹਾਂ ਨੂੰ ਟਾਈਮ ਟੂ ਟਾਈਮ ਚੈੱਕਅਪ ਕਰਾਉਣਾ ਪੈਂਦਾ ਹੈ। ਉਹਨਾਂ ਵੀ ਬਹੁਤ ਸਾਰੀਆਂ ਰਾਏ ਲੈਣੀਆਂ ਹੁੰਦੀਆਂ, ਜਿਸ ਤਰ੍ਹਾਂ ਅੱਜ ਕੱਲ੍ਹ ਡਾਈਟ ਦੇ ਬਾਰੇ ਬਹੁਤ ਦੁਨੀਆ ਪੁੱਛਦੀ ਹੈ, ਸਿਹਤ ਦੇ ਬਾਰੇ, ਐਕਸਰਸਾਈਜ਼ ਬਾਰੇ ਬਹੁਤ ਪੁੱਛਦੀ ਹੈ।
ਰੁਝਾਨ ਹੈ।
ਹਾਂਜੀ, ਇੱਥੇ ਹਰ ਤਰ੍ਹਾਂ ਦੇ ਲੈਬੋਰਟਰੀ ਟੈਸਟ, ਜਿਵੇਂ blood test, urine test, liver, kidney ਦੇ ਸਾਰੇ ਟੈਸਟ ਠੀਕ ਰੇਟਸ ਤੇ ਤੇ ਆਧੁਨਿਕ ਮਸ਼ੀਨਾਂ ਦੇ ਨਾਲ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ ਅਲਟਰਾਸਾਊਂਡ ਵੀ, ਅਲਟਰਾਸਾਊਂਡ ਮਤਲਬ ਨਾਰਮਲ ਰੂਟੀਨ ਅਲਟਰਾਸਾਊਂਡ, ਪੇਟ ਦਾ ਅਲਟਰਾਸਾਊਂਡ, ਪ੍ਰੈਗਨੈਂਸੀ ਦੇ ਅਲਟਰਾਸਾਊਂਡ।
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਹਾਂ ਕਿ ਆਪਣੀ ਬਿਮਾਰੀ ਨੂੰ ਤੁਸੀਂ ਇਗਨੋਰ ਨਾ ਕਰੋ। ਆ ਸ਼ਨੀਵਾਰ ਨੂੰ ਜਿਹੜਾ ਸੈਂਟਰ ਨੇ ਉਪਰਾਲਾ ਕੀਤਾ ਹੈ, ਇਹਦੇ ਵਿੱਚ ਆਓ, ਆਪਣੀ ਬਿਮਾਰੀ ਡਾਕਟਰ ਨੂੰ ਦੱਸੋ ਔਰ ਉਸ ਦਾ ਸਮਾਧਾਨ ਲੱਭੋ। ਹੈ ਕਿ ਜਿਹੜਾ ਬੰਦਾ ਗਰੀਬੀ ਰੇਖਾ ਤੋਂ ਹੇਠਾਂ ਹੈ ਔਰ ਜਿਸ ਨੂੰ ਬਿਮਾਰੀ ਹੈ ਔਰ ਉਹਦੇ ਕੋਲ ਪੈਸਾ ਹੈ ਨਹੀਂ, ਉਹ ਆਪਣੇ ਪਿੰਡ ਦੇ ਸਰਪੰਚ ਤੋਂ ਲਿਖਾ ਕੇ ਦੇ ਦੇਵੇ ਕਿ ਇਹਦਾ ਫ੍ਰੀ ਇਲਾਜ ਹੋਣਾ ਚਾਹੀਦਾ ਜਾਂ ਇਹਦੀ ਮਦਦ ਕਰਨੀ ਚਾਹੀਦੀ ਹੈ, ਤਾਂ ਉਹਦੇ ਟੈਸਟਾਂ ਵਿੱਚ ਉਹ ਪੂਰੀ ਮਦਦ ਸੈਂਟਰ ਕਰੇਗਾ। ਅੱਛਾ, ਮੇਰੇ
ਮੁੱਲਾਂਪੁਰ ਦਾ ਹੈਗੀ ਹੈ ਦੇਣ, ਸਾਰੇ ਇਲਾਕੇ ਨੂੰ ਸਾਡੇ ਨੂੰ ਬਹੁਤ ਦੇਣ ਹੈ ਜੀ। ਸੰਨ 82 ਤੋਂ ਡਾਕਟਰ ਸਾਹਿਬ ਉਰੇ ਇੱਥੇ ਆਪਣੇ ਪਿੰਡ ਸੇਵਾ ਹੀ ਕਰ ਰਹੇ ਹੈ ਜੀ, ਕੋਈ ਮੈਨੂੰ ਗੱਲ ਨਹੀਂ ਹੈ, ਸਾਰੇ ਇਲਾਕਿਆਂ ਨੂੰ ਪਤਾ, ਹਾਂਜੀ।
ਸੋ ਜਿਹੜੇ ਸਾਡੀ ਵੀਡੀਓ ਦੇਖ ਰਹੇ ਹੈ, ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ। ਜਿਹੜੇ ਨਾਲ ਚੈੱਕਅਪ, ਜਿਹੜਾ ਸ਼ਨੀਵਾਰ ਦਾ ਚੈੱਕਅਪ 11 ਤੋਂ ਲੈ ਕੇ 1 ਵਜੇ ਤੱਕ ਜਿਹੜਾ ਡਾਕਟਰ ਗੁਰਦੀਪ ਸਿੰਘ ਸੋਹੀ ਦੇ ਵੱਲੋਂ ਫ੍ਰੀ ਕੀਤਾ ਜਾਵੇਗਾ। ਸੋ ਨਾਲ ਦੀ ਨਾਲ ਸ਼ੂਗਰ ਦਾ ਜਿਹੜਾ ਟੈਸਟ ਹੈ, ਉਹ ਵੀ ਜਿਹੜਾ ਬਿਲਕੁਲ ਫ੍ਰੀ ਕੀਤਾ ਜਾਵੇਗਾ ਤੇ ਲੋੜ ਮੁਤਾਬਿਕ ਜਿਹੜੀ ਦਵਾਈਆਂ ਵੀ ਦਿੱਤੀ ਜਾਣਗੀਆਂ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ। ਲੋਕ ਭਲਾਈ ਦੇ ਕੰਮਾਂ ਦੇ ਵਿੱਚ ਹਮੇਸ਼ਾ ਸਰਗਰਮ ਰਹਿਣ ਵਾਲੇ ਇਲਾਕੇ ਦੇ ਮਾਹਰ ਡਾਕਟਰਾਂ ਦੇ ਵਿੱਚੋਂ ਵੱਡਾ ਨਾਮ ਡਾਕਟਰ ਗੁਰਦੀਪ ਸਿੰਘ ਸੋਹੀ ਸਾਡੇ ਨਾਲ ਮੌਜੂਦ ਹੈ। ਸੋ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਕਰਦੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਡਾਕਟਰ ਸਾਹਿਬ, ਜਿਵੇਂ ਤੁਸੀਂ ਉਪਰਾਲੇ ਕਰਦੇ ਆ, ਪਹਿਲਾਂ ਵੀ ਲੋਕ ਭਲਾਈ ਦੇ ਜਿਹੜੇ ਉਪਰਾਲੇ ਕੀਤੇ ਹੈ, ਤੇ ਅੱਜ ਕਿਹੜਾ ਨਵਾਂ ਉਪਰਾਲਾ ਲੈ ਕੇ ਆਏ ਜਿਹੜੇ ਲੋਕਾਂ ਦਾ ਫਾਇਦਾ ਹੋਵੇਗਾ?
ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਸ੍ਰੀ ਗੁਰੂ ਹਰਿਰਾਏ ਸਾਹਿਬ ਡਾਇਗਨੋਸਟਿਕ ਸੈਂਟਰ ਮੁੱਲਾਂਪੁਰ, ਜਿਹੜਾ ਕਿ 22 ਸੈਕਟਰ ਗੁਰਦੁਆਰਾ ਸਾਹਿਬ ਦੇ ਮੇਨ ਬ੍ਰਾਂਚ ਦੀ ਇੱਕ ਇੱਥੇ ਬ੍ਰਾਂਚ ਹੈ। ਤੇ ਇੱਥੇ ਇਹਨਾਂ ਨੇ ਸੋਚਿਆ ਕਿ ਬਹੁਤ ਸਾਰੇ ਮਰੀਜ਼ ਐਸੇ ਨੇ ਜਿਨ੍ਹਾਂ ਨੂੰ ਆਪਣੇ ਸਰੀਰ ਬਾਰੇ, ਆਪਣੀ ਸਿਹਤ ਬਾਰੇ ਕਈ ਸਵਾਲ ਹੁੰਦੇ ਹੈ, ਕਈ ਸ਼ੰਕਾਵਾਂ ਹੁੰਦੀਆਂ ਤੇ ਕਈ ਪੁਰਾਣੀ ਬਿਮਾਰੀ ਵਾਲੇ ਬਲੱਡ ਪ੍ਰੈਸ਼ਰ ਦੇ, ਸ਼ੂਗਰ ਦੇ ਮਰੀਜ਼ ਹੈ, ਜਿਨ੍ਹਾਂ ਨੂੰ ਟਾਈਮ ਟੂ ਟਾਈਮ ਚੈੱਕਅਪ ਕਰਾਉਣਾ ਪੈਂਦਾ ਹੈ। ਉਹਨਾਂ ਵਾਸਤੇ ਆਹ ਇੱਕ ਉਪਰਾਲਾ ਸ਼ੁਰੂ ਕੀਤਾ ਜਾ ਰਿਹਾ ਹੈ ਕਿ ਹਰ ਸ਼ਨੀਵਾਰ ਨੂੰ 11 ਤੋਂ ਲੈ ਕੇ 1 ਵਜੇ ਤੱਕ ਫ੍ਰੀ ਮੈਡੀਕਲ ਕੰਸਲਟੇਸ਼ਨ ਦਿੱਤੀ ਜਾਵੇਗੀ। ਸ਼ੂਗਰ ਦੇ ਮਰੀਜ਼ ਜੇ ਸ਼ੁੱਕਰਵਾਰ ਨੂੰ ਆਪਣੀ ਫਾਸਟਿੰਗ ਸ਼ੂਗਰ, ਖਾਲੀ ਪੇਟ ਵਾਲੀ ਸ਼ੂਗਰ ਕਰਾ ਲੈਣਗੇ ਤੇ ਉਹ ਫਿਰ ਸ਼ਨੀਵਾਰ ਨੂੰ ਡਾਕਟਰ ਸਾਹਿਬ ਨੂੰ ਦਿਖਾ ਕੇ ਆਪਣਾ ਰਾਏ ਮਸ਼ਵਰਾ ਲੈ ਸਕਦੇ ਨੇ। ਹੋਰ ਵੀ ਬਹੁਤ ਸਾਰੀਆਂ ਰਾਏ ਲੈਣੀਆਂ ਹੁੰਦੀਆਂ, ਜਿਸ ਤਰ੍ਹਾਂ ਅੱਜ ਕੱਲ੍ਹ ਡਾਈਟ ਦੇ ਬਾਰੇ ਬਹੁਤ ਦੁਨੀਆ ਪੁੱਛਦੀ ਹੈ, ਸਿਹਤ ਦੇ ਬਾਰੇ, ਐਕਸਰਸਾਈਜ਼ ਬਾਰੇ ਬਹੁਤ ਪੁੱਛਦੀ ਹੈ ਤੇ ਇਮਿਊਨਾਈਜੇਸ਼ਨ ਬਾਰੇ ਪੁੱਛਦੀ ਹੈ। ਇਹ ਸਾਰੇ ਸ਼ੰਕਾਵਾਂ ਦਾ ਜਵਾਬ ਉਸ ਦਿਨ ਉਹਨਾਂ ਨੂੰ ਇੱਥੇ ਫ੍ਰੀ ਮਿਲ ਸਕਦਾ ਹੈ। ਬਾਕੀ ਸ੍ਰੀ ਗੁਰੂ ਹਰਿਰਾਏ ਸਾਹਿਬ ਡਾਇਗਨੋਸਟਿਕ ਸੈਂਟਰ ਜਿਹੜੇ ਸੈਂਪਲ ਹੈ, ਉਹ ਘਰ ਜਾ ਕੇ ਵੀ ਲੈ ਲੈਂਦੇ ਆ। ਸਿਰਫ ਇੱਕ ਟੈਲੀਫੋਨ ਇੱਕ ਦਿਨ ਪਹਿਲਾਂ ਕਰਕੇ ਬੁੱਕ ਕਰ ਲਓ, ਬੰਦਾ ਇੱਥੋਂ ਘਰ ਜਾਏਗਾ, ਘਰੋਂ ਸੈਂਪਲ ਲਏਗਾ ਔਰ ਰਿਪੋਰਟ ਵੀ ਘਰ ਹੀ ਪਹੁੰਚਾਈ ਜਾਊਗੀ।
ਡਾਕਟਰ ਸਾਹਿਬ, ਜਿਹੜਾ ਇਹ ਸੁਵਿਧਾ ਦਾ ਦਿਨ ਹੈ, ਇਹ ਕਿਹੜਾ ਸਮਾਂ ਹੈ ਤੇ ਇੱਕੋ ਦਿਨ ਹੈ ਮਹੀਨੇ ਦੇ ਵਿੱਚ ਜਾਂ ਲਗਾਤਾਰ ਹੈ ਹਰ ਹਫ਼ਤੇ?
ਹਰ ਸ਼ਨੀਵਾਰ, ਹਰ ਸ਼ਨੀਵਾਰ 11 ਤੋਂ 1 ਵਜੇ ਤੱਕ। ਇਹ ਸੈਂਟਰ ਨੇ ਫੈਸਲਾ ਕਰਿਆ ਹੈ ਕਿ ਜਿਹੜਾ ਬੰਦਾ ਗਰੀਬੀ ਰੇਖਾ ਤੋਂ ਹੇਠਾਂ ਹੈ ਔਰ ਜਿਸ ਨੂੰ ਬਿਮਾਰੀ ਹੈ ਔਰ ਉਹਦੇ ਕੋਲ ਪੈਸਾ ਹੈ ਨਹੀਂ, ਉਹ ਆਪਣੇ ਪਿੰਡ ਦੇ ਸਰਪੰਚ ਤੋਂ ਲਿਖਾ ਕੇ ਦੇ ਦੇਵੇ ਕਿ ਇਹਦਾ ਫ੍ਰੀ ਇਲਾਜ ਹੋਣਾ ਚਾਹੀਦਾ ਜਾਂ ਇਹਦੀ ਮਦਦ ਕਰਨੀ ਚਾਹੀਦੀ ਹੈ, ਤਾਂ ਉਹਦੇ ਟੈਸਟਾਂ ਵਿੱਚ ਉਹ ਪੂਰੀ ਮਦਦ ਸੈਂਟਰ ਕਰੇਗਾ। ਅੱਛਾ, ਮੇਰੇ ਵੱਲੋਂ ਫ੍ਰੀ ਕੰਸਲਟੇਸ਼ਨ ਹੋਊਗੀ। ਜਿਹੜੀ ਸ਼ਨੀਚਰਵਾਰ ਦੀ ਕੰਸਲਟੇਸ਼ਨ ਉਹ ਤਾਂ ਫ੍ਰੀ ਹੈ, ਲੇਕਿਨ ਉਹੀ ਜਿਹੇ ਮਰੀਜ਼ ਵਾਸਤੇ ਸੱਤੋਂ ਦਿਨ ਕੰਸਲਟੇਸ਼ਨ ਫ੍ਰੀ ਹੋਊਗੀ ਔਰ ਅਸੀਂ ਹੋਰ ਵੀ ਜਿਹੜੀ ਸਾਡੇ ਵੱਲੋਂ ਮਦਦ ਹੋ ਸਕਦੀ ਹੋਊਗੀ, ਕਰਾਂਗੇ।
ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਦਾ ਸਮਾਂ ਹੈ। ਕਈ ਲੋਕਾਂ ਦੇ ਜਿਹੜੇ ਚਲੋ ਆਪਣੇ ਘਰ ਗ੍ਰਸਤੀ ਬੜੀ ਔਖੀ ਚੱਲਦੀ ਹੈ ਤੇ ਕਈਆਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਬਿਮਾਰੀ ਵੀ ਹੁੰਦੀ ਹੈ, ਪਰ ਉਹ ਉਸ ਨੂੰ ਇਗਨੋਰ ਕਰੀ ਜਾਂਦੇ ਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਹਾਂ ਕਿ ਆਪਣੀ ਬਿਮਾਰੀ ਨੂੰ ਤੁਸੀਂ ਇਗਨੋਰ ਨਾ ਕਰੋ। ਆ ਸ਼ਨੀਵਾਰ ਨੂੰ ਜਿਹੜਾ ਸੈਂਟਰ ਨੇ ਉਪਰਾਲਾ ਕੀਤਾ ਹੈ, ਇਹਦੇ ਵਿੱਚ ਆਓ, ਆਪਣੀ ਬਿਮਾਰੀ ਡਾਕਟਰ ਨੂੰ ਦੱਸੋ ਔਰ ਉਸ ਦਾ ਸਮਾਧਾਨ ਲੱਭੋ, ਉਹਦਾ ਡਾਇਗਨੋਸਿਸ ਹੋ ਜਾਵੇ। ਇੱਕ ਵਾਰੀ ਬਿਮਾਰੀ ਦਾ ਨਾਂ ਰੱਖਿਆ ਜਾਵੇ ਤਾਂ ਉਹ ਕੋਈ ਨਾ ਕੋਈ ਹੀਲਾ ਬਣ ਜਾਂਦਾ ਹੈ।
ਕਈ ਵਾਰੀ ਲੋਕ ਅਣਗਹਿਲੀ ਕਰਦੇ ਆ ਕਿ ਸਾਡਾ ਕਿਤੇ ਆਹ ਕੰਮ ਹੋ ਜਾਵੇ, ਇਹ ਤੋਂ ਬਾਅਦ ਮੈਂ ਟੈਸਟ ਕਰਾਊਂਗਾ, ਉਹ ਕੰਮ ਹੋ ਜਾਵੇ, ਪਰ ਇਸ ਤਰ੍ਹਾਂ ਜਿਹੜੀ ਬਿਮਾਰੀ ਹੈ ਲੰਬੀ ਹੋ ਜਾਂਦੀ ਹੈ, ਜਿਹੜੀ ਕਈ ਵਾਰੀ ਬੇਇਲਾਜ ਵੀ ਹੋ ਜਾਂਦੀ ਹੈ।
ਉਹਦੇ ਨਾਲ ਬਿਮਾਰੀ ਵੱਧ ਜਾਂਦੀ ਹੈ ਔਰ ਕਈ ਵਾਰੀ ਉਹਦੀ ਕੰਪਲਿਕੇਸ਼ਨਸ ਹੋ ਜਾਂਦੀ ਹੈ। ਹੁਣ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ, ਜੇ ਉਹ ਬਲੱਡ ਪ੍ਰੈਸ਼ਰ ਨੂੰ ਠੀਕ ਟਾਈਮ ਤੇ ਟ੍ਰੀਟਮੈਂਟ ਨਹੀਂ ਲੈਂਦਾ ਤਾਂ ਉਹ ਨਾੜੀ ਵੀ ਫਟ ਸਕਦੀ ਹੈ, ਉਹਨੂੰ ਅਧਰੰਗ ਹੋ ਸਕਦਾ ਹੈ। ਤੇ ਇਹ ਚੀਜ਼ਾਂ ਜਿਹੜੀਆਂ ਹੈ ਬਹੁਤ ਜ਼ਰੂਰੀ ਹੈ। ਸ਼ੂਗਰ ਦਾ ਮਰੀਜ਼ ਹੈ, ਸ਼ੂਗਰ ਜ਼ਿਆਦਾ ਹੈ, ਉਹਦੀਆਂ ਅੱਖਾਂ ਖਰਾਬ ਹੋ ਸਕਦੀਆਂ, ਉਹਦੇ ਕਿਡਨੀ ਤੇ ਅਸਰ ਹੋ ਸਕਦਾ ਹੈ। ਕਿਡਨੀ ਫੇਲ ਹੋ ਜਾਏ ਤਾਂ ਉਹ ਇੱਕ ਤਰ੍ਹਾਂ ਦੀ ਲਾਇਲਾਜ ਬਿਮਾਰੀ ਬਣ ਜਾਂਦੀ ਹੈ। ਉਹਦੇ ਹਾਰਟ ਤੇ ਅਸਰ ਹੋ ਜਾਂਦਾ ਹੈ, ਉਹਦੇ ਪੈਰਾਂ ਦੀ ਨਸਾਂ ਤੇ ਅਸਰ ਹੋ ਜਾਂਦਾ। ਤੁਸੀਂ ਦੇਖਿਆ ਹੋਣਾ ਕਈ ਬੰਦਿਆਂ ਦੇ ਪੈਰ ਕੱਟਣੇ ਪੈਂਦੇ ਹੈ, ਉਹ ਸਭ ਸ਼ੂਗਰ ਦੀ ਕੰਪਲਿਕੇਸ਼ਨ ਹੁੰਦੀ ਹੈ। ਸ਼ੂਗਰ ਦਾ ਇਲਾਜ ਸਮੇਂ ਸਿਰ ਹੋ ਜਾਏ, ਬੰਦਾ ਪਰਹੇਜ਼ ਕਰ ਲਵੇ, ਐਕਸਰਸਾਈਜ਼ ਕਰ ਲਵੇ, ਦਵਾਈ ਲੈ ਲਵੇ ਔਰ ਉਹਨੂੰ ਬਾਰ-ਬਾਰ ਟੈਸਟ ਕਰਾ ਕੇ ਦੇਖੀ ਜਾਏ, ਤਾਂ ਸ਼ੂਗਰ ਦਾ ਇਲਾਜ ਸਭ ਤੋਂ ਸੌਖਾ ਹੈ ਔਰ ਰਿਵਰਸੀਬਲ ਹੈ। 3 ਮਹੀਨੇ ਪ੍ਰੋਪਰਲੀ ਇਲਾਜ ਕਰੋ ਤਾਂ ਤੁਹਾਡੀ ਜਿਹੜੀ 3 ਮਹੀਨੇ ਵਾਲੀ ਸ਼ੂਗਰ ਹੈ, ਉਹ ਨਾਰਮਲ ਆ ਜਾਂਦੀ ਹੈ। ਅਸੀਂ ਬਹੁਤ ਮਰੀਜ਼ਾਂ 'ਚ ਦੇਖਿਆ ਹੈ, ਜਿਨ੍ਹਾਂ ਦੀ ਪਹਿਲਾਂ 8, 9, 10 ਹੁੰਦੀ ਹੈ, ਜਦੋਂ ਇਹ ਤਿੰਨੋਂ ਚੀਜ਼ਾਂ ਕਰਦੇ ਹੈ, ਪਰਹੇਜ਼ ਕਰਦੇ ਹੈ, ਡਾਈਟ ਦਾ ਕੰਟਰੋਲ ਕਰਦੇ ਹੈ, ਐਕਸਰਸਾਈਜ਼ ਕਰਦੇ ਹੈ, ਟਾਈਮ ਸਿਰ ਦਵਾਈ ਲੈਂਦੇ ਹੈ, ਤਾਂ 3 ਮਹੀਨੇ 'ਚ ਉਹਨਾਂ ਨੂੰ ਫਾਇਦਾ ਦਿਖ ਜਾਂਦਾ ਹੈ। ਜਾਵੇਗੀ। ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੁੱਢਲੀ ਜਿਹੜੀ ਬੇਸਿਕ ਮੈਡੀਸਿਨ ਹੈ, ਉਹ ਵੀ ਅਸੀਂ ਇੱਥੇ ਪੇਸ਼ੈਂਟ ਨੂੰ ਦਈ ਜਾਵੇ ਮੌਕੇ ਪਰ ਹੀ।
ਮੌਕੇ ਪਰ ਹੀ। ਠੀਕ ਹੈ ਜੀ। ਸੋ ਨਾਲ ਦੀ ਨਾਲ ਇੱਥੇ ਪੰਚਾਇਤ, ਸਮੂਹ ਪੰਚਾਇਤ ਵੀ ਮੌਜੂਦ ਹੈ ਜੀ, ਡਾਕਟਰ ਸਾਹਿਬ ਵੀ ਮੌਜੂਦ ਹੈ। ਸੋ ਵਧੀਆ ਉਪਰਾਲਾ ਕੀਤਾ ਜਾ ਰਿਹਾ। ਪਹਿਲਾਂ ਵੀ ਲੋਕ ਭਲਾਈ ਦੇ ਕੰਮਾਂ ਦੇ ਲਈ ਜਿਹੜੇ ਇਹ ਡਾਕਟਰ ਗੁਰਦੀਪ ਸਿੰਘ ਅੱਗੇ ਹੋ ਕੇ ਕੰਮ ਕਰਦੇ ਨੇ ਤੇ ਸਾਡੇ ਨਾਲ ਸਰਪੰਚ ਜਤਿੰਦਰ ਸਿੰਘ ਮੌਜੂਦ ਹੈ। ਸਰਪੰਚ ਸਾਹਿਬ, ਲਗਾਤਾਰ ਕਈ ਸਾਲਾਂ ਤੋਂ ਡਾਕਟਰ ਸਾਹਿਬ ਇਲਾਕੇ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਲੋਕ ਭਲਾਈ ਦੇ ਕੰਮਾਂ ਦੇ ਲਈ ਹਮੇਸ਼ਾ ਸਰਗਰਮ ਵੀ ਰਹਿੰਦੇ ਹੈ, ਤੇ ਕਿੱਦਾਂ ਦੇ ਲੱਗਦੇ ਇਹਨਾਂ ਦੇ ਉਪਰਾਲੇ?
ਡਾਕਟਰ ਸਾਹਿਬ ਦੀ ਤਾਂ ਜੀ ਮੁੱਲਾਂਪੁਰ ਦਾ ਹੈਗੀ ਉਹ ਦੇਣ ਸਾਰੇ ਇਲਾਕੇ ਨੂੰ ਸਾਡੇ ਨੂੰ ਬਹੁਤ ਦੇਣ ਹੈ ਜੀ। ਸੰਨ 82 ਤੋਂ ਡਾਕਟਰ ਸਾਹਿਬ ਉਰੇ ਇੱਥੇ ਆਪਣੇ ਪਿੰਡ ਸੇਵਾ ਹੀ ਕਰ ਰਹੇ ਹੈ ਜੀ, ਕੋਈ ਇਵੇਂ ਦੀ ਗੱਲ ਨਹੀਂ ਹੈ, ਤੁਹਾਨੂੰ ਸਾਰੇ ਇਲਾਕਿਆਂ ਨੂੰ ਪਤਾ। ਹਾਂਜੀ, ਹੁਣ ਇਹ ਗੁਰੂ ਹਰਿਰਾਏ ਸਾਹਿਬ ਦੀ ਜਿਹੜੀ ਹੈ ਬ੍ਰਾਂਚ ਉਹ 'ਚ ਲਿਆਉਣ 'ਚ ਵੀ ਇਹਨਾਂ ਦਾ ਬਹੁਤ ਬੜਾ ਹੱਥ ਹੈ। ਇਹਨਾਂ ਨੇ ਆਪਣੀ ਇੱਥੇ ਜਗ੍ਹਾ ਦਿੱਤੀ ਹੈ ਇਹਨਾਂ ਨੂੰ, ਆਪ ਉੱਪਰ ਸ਼ਿਫਟ ਹੋਏ ਹੈ ਜੀ। ਜੋ ਵੀ ਹੈ ਮੇਨ ਸਭ ਤੋਂ ਸੀਨੀਅਰ ਡਾਕਟਰ ਹੈ ਸਾਡੇ। ਪ੍ਰਾਈਵੇਟ ਖੁੱਲ੍ਹੀਆਂ ਹੋਈਆਂ ਲੈਬਾਂ, ਉਹਨਾਂ ਨਾਲ ਤੋਂ ਨਾ ਇਹਨਾਂ ਦਾ ਜੀ ਬਹੁਤ ਰੇਟ ਦਾ ਫਰਕ ਹੈ। ਜੋ ਕੋਈ ਟੈਸਟ ਆਪਾਂ ਸਮਝ ਲਓ 1000 ਰੁਪਏ ਦਾ ਹੁੰਦਾ ਤਾਂ ਉਰੇ 300-400 ਰੁਪਏ ਦੇ ਵਿੱਚ ਮੈਕਸੀਮਮ ਹੋ ਜਾਂਦਾ ਹੈ।
ਹਰ ਤਰ੍ਹਾਂ ਦੇ ਲੈਬੋਰਟਰੀ ਟੈਸਟ, ਜਿਵੇਂ blood test, urine test, liver, kidney ਦੇ ਸਾਰੇ ਟੈਸਟ ਠੀਕ ਰੇਟਸ ਤੇ ਅਤੇ ਆਧੁਨਿਕ ਮਸ਼ੀਨਾਂ ਦੇ ਨਾਲ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ ਅਲਟਰਾਸਾਊਂਡ ਵੀ, ਅਲਟਰਾਸਾਊਂਡ ਮਤਲਬ ਨਾਰਮਲ ਰੂਟੀਨ ਅਲਟਰਾਸਾਊਂਡ, ਪੇਟ ਦਾ ਅਲਟਰਾਸਾਊਂਡ, ਪ੍ਰੈਗਨੈਂਸੀ ਦੇ ਅਲਟਰਾਸਾਊਂਡ, ਡੋਪਲਰਸ, ਉਹ ਸਾਰੇ ਬਿਲਕੁਲ ਠੀਕ ਰੇਟ ਤੇ ਕੀਤੇ ਜਾਂਦੇ ਨੇ। ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਉਹ ਇਹਨਾਂ ਸੁਵਿਧਾਵਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ, ਤਾਂ ਕਿ ਉਹਨਾਂ ਨੂੰ ਸਾਰੇ ਇਹ ਲੈਬੋਰਟਰੀ ਟੈਸਟ ਅਤੇ ਅਲਟਰਾਸਾਊਂਡ ਠੀਕ ਰੇਟ ਤੇ ਅਤੇ ਵਧੀਆ ਰਿਪੋਰਟਿੰਗ ਦੇ ਨਾਲ, ਆਧੁਨਿਕ ਮਸ਼ੀਨਾਂ ਦੀ ਹੈਲਪ ਦੇ ਨਾਲ ਠੀਕ ਤਰ੍ਹਾਂ ਉਹਨਾਂ ਨੂੰ ਵੱਧ ਤੋਂ ਵੱਧ ਉਹ ਫਾਇਦਾ ਉਠਾਉਣ।
ਠੀਕ ਹੈ, ਬਿਲਕੁਲ। ਹਾਂਜੀ। ਸੋ ਜਿਹੜੇ ਸਾਡੀ ਵੀਡੀਓ ਦੇਖ ਰਹੇ ਹੈ, ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ। ਜਿਹੜੇ ਲੋਕ ਟੈਸਟ ਕਰਵਾਉਣਾ ਚਾਹੁੰਦੇ ਆ, ਹੋਰ ਪਾਸੇ ਵੀ ਜਾਂਦੇ ਆ, ਤਾਂ ਇੱਥੇ ਆ ਕੇ ਤੁਸੀਂ ਜਿਹੜਾ ਟੈਸਟ ਫ੍ਰੀ ਵੀ ਕਰਵਾ ਸਕਦੇ ਹੋ ਤੇ ਨਾਲ ਚੈੱਕਅਪ, ਜਿਹੜਾ ਸ਼ਨੀਵਾਰ ਦਾ ਚੈੱਕਅਪ 11 ਤੋਂ ਲੈ ਕੇ 1 ਵਜੇ ਤੱਕ ਜਿਹੜਾ ਡਾਕਟਰ ਗੁਰਦੀਪ ਸਿੰਘ ਸੋਹੀ ਦੇ ਵੱਲੋਂ ਫ੍ਰੀ ਕੀਤਾ ਜਾਵੇਗਾ।
ਸੋ ਨਾਲ ਦੀ ਨਾਲ ਸ਼ੂਗਰ ਦਾ ਜਿਹੜਾ ਟੈਸਟ ਹੈ, ਉਹ ਵੀ ਜਿਹੜਾ ਬਿਲਕੁਲ ਫ੍ਰੀ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਲੋੜ ਮੁਤਾਬਿਕ ਜਿਹੜੀ ਦਵਾਈਆਂ ਵੀ ਦਿੱਤੀ ਜਾਣਗੀਆਂ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਧੰਨਵਾਦ।